ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ। ਇਹ ਵੀ ਪੰਜਵੇਂ ਪਾਤਸ਼ਾਹ ਮਹਾਰਾਜ ਦੀ ਬਾਣੀ ਹੈ, ਬਸੰਤ ਰਾਗ ਵਿੱਚ ਹੈ ਤੇ 1180 ਅੰਗ ਤੇ ਇਹ ਦਰਜ ਹੈ। ਇਹ ਪ੍ਰੋਪਰ ਪੂਰਾ ਸ਼ਬਦ। ਹੋਲੀ ਦਾ ਮਤਲਬ ਗੁਰੂ ਸਾਹਿਬ ਨੇ ਇਹ ਨਹੀਂ ਲਿਖਿਆ ਵੀ ਆਹ ਜਿਹੜੀ ਬਾਹਰਲੀ ਹੋਲੀ ਦੀ ਗੱਲ, ਕਿਉਂਕਿ ਇਸ ਹੋਲੀ ਦੇ ਪਿੱਛੇ ਤੇ ਅੱਜ ਆਥਣ ਨੂੰ ਪਤਾ ਨਹੀਂ ਕਿੰਨੀਆਂ ਕੁ ਲੜਾਈਆਂ ਹੋਣਗੀਆਂ, ਕਿੰਨੇ ਠਾਣੋ ਠਾਣੀ ਹੋ ਜਾਂਦੇ ਆ ਸ਼ਾਮ ਤਾਈਂ, ਲੜਾਈਆਂ ਹੋ ਜਾਂਦੀਆਂ ਰੰਗ ਪਾਉਣ ਪਿੱਛੇ। ਇਹ ਨਹੀਂ ਮਹਾਰਾਜ ਨੇ ਸਾਨੂੰ ਸਿਖਾਇਆ। ਸਭ ਤੋਂ ਪੱਕਾ ਰੰਗ ਹੈ, ਉਹ ਹੈ ਨਾਮ ਰੰਗ। ਲਾਲ ਰੰਗ ਤਿਸ ਕੋ ਲੱਗਾ, ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵਈ ਨਾ ਲਾਗੈ ਦਾਗਾ। ਲਾਲ ਰੰਗ ਤੋਂ ਭਾਵ ਹੈ ਨਾਮ ਰੰਗ। ਨਾਮ ਰੰਗ ਭਾਈ ਜਿਨ੍ਹਾਂ ਨੂੰ ਲੱਗਿਆ ਹੋਇਆ ਹੈ, ਤੇ ਗੁਰੂ ਸਾਹਿਬ ਕਹਿੰਦੇ ਸਾਨੂੰ ਸੋਹਣੇ ਲੱਗਦੇ ਨੇ। ਲਾਲ ਰੰਗ, ਨਾਮ ਰੰਗ ਜਿਨ੍ਹਾਂ ਦੇ ਮਨ ਉੱਤੇ ਚੜ੍ਹਿਆ ਹੋਇਆ ਹੈ, ਕਹਿੰਦੇ ਅਸੀਂ ਉਹਨਾਂ ਤੋਂ ਕੁਰਬਾਨ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ। ਸ਼ਬਦ ਹਜ਼ਾਰੇ ਤੁਸੀਂ, ਬੜੀ ਸੌਖੀ ਬਾਣੀ ਹੈ, ਸ਼ਬਦ ਹਜ਼ਾਰੇ ਸੁਣੇ ਹੋਣਗੇ। ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲਭ ਰੰਗਾਏ, ਮੇਰਾ ਕੰਤ ਨ ਭਾਵੈ ਚੋਲੜਾ ਪਿਆਰੇ, ਕਿਉ ਤਨ ਸੇਜੈ ਜਾਏ। ਇਹ ਤਨ, ਆ ਤਨ ਸਾਡਾ ਸਰੀਰ, ਇਹ ਤਨ ਮਾਇਆ ਪਾਹਿਆ ਪਿਆਰੇ। ਮਾਇਆ ਤੋਂ ਭਾਵ ਮਾਇਆ ਦੇ ਰੰਗ ਵਿੱਚ, ਸੰਸਾਰੀ ਰੰਗਾਂ ਵਿੱਚ ਸਾਡਾ ਤਨ ਤੇ ਮਨ ਰੰਗਿਆ ਪਿਆ ਹੈ, ਸੰਸਾਰੀ ਕੱਚੇ ਰੰਗਾਂ ਵਿੱਚ ਰੰਗਿਆ ਹੋਇਆ ਹੈ। ਤੇ ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ। ਇਹਦੇ ਵਿੱਚ ਨਾ ਬੜੀ ਬੜੀ ਸੋਹਣੀ ਸਿੱਖਿਆ ਅੱਗੇ ਸ਼ਬਦ ਹਜ਼ਾਰਿਆਂ ਨੂੰ ਜਦੋਂ ਪੜ੍ਹੀਏ, ਜਿਨ੍ਹਾਂ ਨੂੰ ਬਾਣੀ ਪੜ੍ਹਨ ਦਾ ਸ਼ੌਂਕ ਹੈ, ਸ਼ਬਦ ਹਜ਼ਾਰੇ ਵਿਆਖਿਆ ਸਹਿਤ ਤੁਸੀਂ ਜ਼ਰੂਰ ਪੜ੍ਹਿਓ। ਮੋਟੀ ਜਿਹੀ ਗੱਲ ਆਪਾਂ ਕਰੀਏ ਤੇ ਕਹਿੰਦੇ ਜਿਵੇਂ ਇੱਕ ਔਰਤ, ਇੱਕ ਇਸਤਰੀ ਬਾਕੀ ਸਾਰੇ ਹਾਰ ਸ਼ਿੰਗਾਰ ਕਰ ਲੈਂਦੀ ਹੈ, ਸੋਹਣੇ ਕੱਪੜੇ ਤੇ ਸੋ ਆਪਣੇ ਤਨ ਨੂੰ, ਆਪਣੇ ਸਰੀਰ ਨੂੰ ਬਾਹਰੀ ਚੀਜ਼ਾਂ ਦੇ ਨਾਲ ਸ਼ਿੰਗਾਰ ਕਰ ਲੈਂਦੀ ਹੈ, ਇੱਥੋਂ ਤੱਕ ਕਿ ਲੱਖਾਂ ਕਰੋੜਾਂ ਦੇ ਗਹਿਣੇ ਵੀ ਆਪਣੇ ਤਨ ਤੇ ਪਹਿਨ ਲਵੇ, ਪਰ ਜੇ ਉਹਦਾ ਆਪਣੇ ਮਾਲਕ ਨਾਲ, ਆਪਣੇ ਪਤੀ ਪਰਮੇਸ਼ਰ ਦੇ ਨਾਲ ਪਿਆਰ ਨਹੀਂ, ਤੇ ਉਹਦੇ ਕਿਸੇ ਵੀ ਬਾਹਰੀ ਸ਼ਿੰਗਾਰ ਦਾ ਕੋਈ ਫਾਇਦਾ ਨਹੀਂ। ਆਖੋ ਸਤਨਾਮ ਬਸ ਅਸਲ ਦੇ ਵਿੱਚ ਅਸੀਂ ਉਸ ਪਰਮਾਤਮਾ ਦੀਆਂ ਪਤਨੀਆਂ, ਇਹ ਬਾਣੀ ਵਿੱਚ ਲਿਖਿਆ, ਸਾਡੇ ਸਾਰੇ ਜੀਵਾਤਮਾ ਦਾ ਇੱਕੋ ਹੀ ਪਤੀ ਹੈ, ਉਹ ਪਰਮਾਤਮਾ।
ਸ਼੍ਰੀ ਵਾਹਿਗੁਰੂ।
ਹੋਰ ਸਗਲੀ ਨਾਰ ਸਬਾਈ। ਸਾਨੂੰ ਨਾਰਾਂ ਦੇ ਰੂਪ ਵਿੱਚ ਬਾਣੀ ਦੇ ਵਿੱਚ ਸਾਨੂੰ ਵੇਖਿਆ ਮਹਾਰਾਜ ਨੇ, ਤੇ ਕਹਿੰਦੇ ਸਾਡਾ ਸਾਰਿਆਂ ਦਾ ਪਤੀ ਹੈ ਜਿਹੜਾ, ਉਹ ਇੱਕ ਪਰਮਾਤਮਾ ਹੈ। ਤੇ ਦੁਨੀਆ ਦੇ ਜਿਹੜੇ ਬਾਕੀ ਦੇ ਮਹਿੰਗੇ ਤੋਂ ਮਹਿੰਗੇ ਹਾਰ ਸ਼ਿੰਗਾਰ ਅਸੀਂ ਕਰ ਲਈਏ, ਜਿੰਨੇ ਮਰਜ਼ੀ ਕਰ ਲਈਏ, ਪਰ ਜੇ ਸਾਡਾ ਉਸ ਪਤੀ ਦੇ ਨਾਲ ਪਿਆਰ ਨਹੀਂ, ਤੇ ਇਹ ਹਾਰ ਸ਼ਿੰਗਾਰ ਦਾ ਕੋਈ ਫਾਇਦਾ ਨਹੀਂ। ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਧਨ ਸੇਜੈ ਜਾਏ।